ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਦਾ ਆਪਣਾ ਟੌਪਿਕ ਹੈ ਕਿ category ਕਿਉਂ ਸੈੱਟ ਕਰਨੀ ਜ਼ਰੂਰੀ ਹੈ। ਵਿਊ ਵਾਸਤੇ category ਸੈੱਟ ਕਰਨਾ ਜ਼ਰੂਰੀ ਹੈ, ਕਿਉਂਕਿ ਹਮੇਸ਼ਾ ਆਪਾਂ ਪਰੇਸ਼ਾਨ ਹੁੰਦੇ ਹਾਂ, ਵੀਡੀਓ ਤੇ ਪਾਉਂਦੇ ਰਹਿੰਦੇ ਹਾਂ, ਪਾਗਲਾਂ ਵਾਂਗੂ ਕੰਮ ਕਰਦੇ ਰਹਿੰਦੇ ਹਾਂ, ਪਰ ਉੱਤੇ ਵਿਊ ਨਹੀਂ ਆਉਂਦਾ। ਇਸ ਦਾ ਕਾਰਨ ਇਹ ਵੀ ਹੋ ਸਕਦਾ ਕਿ ਤੁਸੀਂ ਆਪਣੇ ਚੈਨਲ ਵਿੱਚ category ਸੈੱਟ ਨਹੀਂ ਕੀਤੀ, ਕਿਉਂਕਿ ਨਵਾਂ ਨਵਾਂ ਜਦੋਂ ਚੈਨਲ ਹੁੰਦਾ, ਉਹਦੇ ਵਿੱਚ category ਸੈੱਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ YouTube ਤੁਹਾਡੀ ਉਸੇ ਆਡੀਅੰਸ ਤੱਕ ਵੀਡੀਓ ਪਹੁੰਚਾਏਗਾ ਜਿਹੜੀ ਤੁਸੀਂ category ਸੈੱਟ ਕੀਤੀ ਹੋਊਗੀ। ਇਸ ਕਰਕੇ ਆਪਣੇ ਚੈਨਲ ਦੇ ਹਿਸਾਬ ਨਾਲ category ਸੈੱਟ ਕਰਨੀ ਜ਼ਰੂਰੀ ਹੈ। ਤਾਂ ਚਲੋ ਤੁਹਾਨੂੰ ਦੱਸਦੇ ਹਾਂ ਕਿ category ਦਾ ਆਪਸ਼ਨ ਕਿੱਥੇ ਆਉਂਦਾ ਹੈ, ਕਿਵੇਂ ਸੇਵ ਕਰੀਦਾ। ਤੇ ਚਲੋ ਚੱਲਦੇ ਹਾਂ ਆਪਣੇ ਫੋਨ ਦੀ ਸਕਰੀਨ ਤੇ। ਦੇਖੋ ਜੀ, ਕਈ ਭੈਣਾਂ ਇੰਨੀਆਂ ਪੜ੍ਹੀਆਂ ਲਿਖੀਆਂ ਨਹੀਂ ਆ, ਪਰ ਮੈਂ ਜਿੱਥੇ ਜਿੱਥੇ ਨਿਸ਼ਾਨ ਲਾਵਾਂਗੀ ਤੁਸੀਂ ਉਹ ਉਹ ਸਟੈਪ ਕਰੀ ਜਾਣੇ। ਜਿਹੜੇ ਜ਼ਿਆਦਾ ਨਹੀਂ ਪੜ੍ਹੇ ਲਿਖੇ, ਜਿਹੜੇ ਪੜ੍ਹੇ ਲਿਖੇ ਉਹ ਤੇ ਕਰ ਹੀ ਸਕਦੇ ਆ। ਤਾਂ ਸਭ ਤੋਂ ਪਹਿਲਾਂ ਆਪਾਂ ਜਾਣਾ ਆਪਣੇ ਗੂਗਲ ਵਿੱਚ ਅਤੇ ਆਪਾਂ ਉੱਥੇ ਸਰਚ ਕਰਨਾ YouTube studio. ਧਿਆਨ ਦੇ ਨਾਲ ਤੁਸੀਂ ਦੇਖ ਲਓ, ਜੋ ਮੈਂ ਸਰਚ ਕਰਦੀ ਤੁਸੀਂ ਵੀ ਉਹ ਸਰਚ ਕਰਨਾ, YouTube studio. ਉਸ ਤੋਂ ਬਾਅਦ ਆਪਣੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋਵੇਗਾ। ਉੱਤੇ ਦੇਖੋ ਨੁੱਕਰ ਤੇ ਤਿੰਨ ਬਿੰਦੀਆਂ ਨਾ, ਜਿੱਥੇ ਮੈਂ ਸਕਰੋਲ ਕੀਤਾ, ਉਹਨੂੰ ਟੱਚ ਕਰਨਾ ਅਤੇ ਕਰਨ ਤੋਂ ਬਾਅਦ ਆਵੇ ਡੈਸ਼ਬੋਰਡ ਲਿਖਿਆ ਇੱਥੇ, ਤੇ ਇਹਨੂੰ ਟੱਚ ਕਰਨਾ ਆਪਾਂ ਜਿਹੜਾ ਲਿਖਿਆ, ਇਹਨੂੰ ਟਿਕ ਕਰ ਦੇਣਾ ਵਾ। ਇਸ ਤੋਂ ਬਾਅਦ ਆਪਣਾ ਮੋਬਾਇਲ ਕੰਪਿਊਟਰ ਵਾਂਗੂ ਚੱਲਦਾ, ਜਿੱਦਾਂ ਕਿ ਆਪਾਂ ਕੰਪਿਊਟਰ 'ਚ ਕੰਮ ਕਰਦੇ ਹਾਂ ਉਸ ਤਰੀਕੇ ਨਾਲ। ਦੇਖੋ, ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾਉਂਦੀ ਹਾਂ। ਇੱਥੇ ਨਾ ਲੋਗਿੰਗ ਲਿਖਿਆ, ਲੋਗਿੰਗ, ਆਪਾਂ ਉਸ ਨੂੰ ਟੱਚ ਕਰਨਾ ਵਾ। ਟੱਚ ਕਰਨ ਤੋਂ ਬਾਅਦ ਇਹ ਸਿੱਧਾ ਆਪਣੀ ਸੈਟਿੰਗ ਵਿੱਚ ਆਪਾਂ ਨੂੰ ਲੈ ਜਾਊਗਾ। ਤੇ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ, ਕਿਉਂਕਿ ਨੈੱਟ ਜਦੋਂ ਸਲੋਅ ਹੁੰਦਾ ਤੇ ਥੋੜ੍ਹੀ ਥੋੜ੍ਹੀ ਉਹ ਆਪਣੇ ਹਿਸਾਬ ਨਾਲ ਹੌਲੀ ਹੌਲੀ ਚੱਲਦਾ ਹੈ। ਤੇ ਇੱਥੇ ਆਪਣਾ ਚੈਨਲ ਓਪਨ ਹੋਵੇਗਾ ਜਿੱਥੇ ਕਿ ਆਪਾਂ category ਸੈੱਟ ਕਰਨੀ ਹੈ। ਉਸ ਤੋਂ ਬਾਅਦ ਆ ਵੇਖੋ, ਨੁੱਕਰ ਦੇ ਵਿੱਚ ਨਾ ਥੱਲੇ ਜੇ ਇੱਕ ਗੋਲ ਗੋਲ ਸੈਟਿੰਗ ਦਾ ਨਿਸ਼ਾਨ ਬਣਿਆ, ਮੈਂ ਤੁਹਾਨੂੰ ਨਾ ਜ਼ੂਮ ਕਰਕੇ ਵਿਖਾਉਂਦੀ। ਕੋਰਨਰ ਦੇ ਵਿੱਚ ਨਾ ਇੱਕ ਨਿੱਕਾ ਜਿਹਾ ਛੋਟਾ ਜਿਹਾ ਉਹਦਾ ਸੈਟਿੰਗ ਦਾ ਨਿਸ਼ਾਨ ਆ, ਉਹ ਦੇਖੋ। ਜੇ ਤੇ ਮੈਂ ਸਕਰੋਲ ਜਿਹਾ ਕਰਕੇ ਤੁਹਾਨੂੰ ਦਿਖਾਉਂਦੀ ਹਾਂ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਇਸ ਤੋਂ ਬਾਅਦ ਆਪਣੇ ਸਾਹਮਣੇ ਫੇਰ ਤੋਂ ਇੱਕ ਨਵਾਂ ਪੇਜ ਓਪਨ ਹੋਵੇਗਾ। ਉਸ ਤੋਂ ਬਾਅਦ ਇੱਥੇ ਵੇਖੋ ਲਿਖਿਆ ਵਾ ਚੈਨਲ, ਤੁਸੀਂ ਧਿਆਨ ਨਾਲ ਦੇਖਣਾ, ਮੈਂ ਸਕਰੋਲ ਕਰ ਦਿੰਦੀ ਹਾਂ। ਹਰ ਸਟੈਪ ਬਾਈ ਸਟੈਪ ਤੁਹਾਨੂੰ ਮੈਂ ਬੜੀ ਆਸਾਨੀ ਨਾਲ ਸਮਝਾਉਣੀ, ਜਿਨ੍ਹਾਂ ਨੂੰ ਨਹੀਂ ਵੀ ਆਉਂਦਾ ਉਹ ਵੇਖ ਲੈਣ। ਇੱਥੇ ਸਾਹਮਣੇ ਲਿਖਿਆ ਅਪਲੋਡ ਡਿਫੋਲਟ, ਇਹਨੂੰ ਆਪਾਂ ਦੱਬ ਦੇਣਾ। ਦੱਬਣ ਤੋਂ ਬਾਅਦ ਫਿਰ ਆਪਣੇ ਸਾਹਮਣੇ ਇੱਕ ਹੋਰ ਨਵਾਂ ਪੇਜ ਓਪਨ ਹੋਵੇਗਾ। ਇੱਥੇ ਦੋ ਥਾਂ ਤੇ, ਇੱਕ ਤੇ ਲਿਖਿਆ ਬੇਸਿਕ ਇਨਫੋ ਤੇ ਇੱਕ ਤੇ ਲਿਖਿਆ ਹੋਵੇ ਐਡਵਾਂਸ, ਜਿੱਥੇ ਮੈਂ ਗੋਲ ਚੱਕਰ ਬਣਾਇਆ ਐਡਵਾਂਸ ਸੈਟਿੰਗ, ਇਹਨੂੰ ਦੱਬਣਾ। ਇਹਨੂੰ ਦੱਬਣ ਤੋਂ ਬਾਅਦ ਆਵੇ ਇੱਧਰ ਨੂੰ ਕਰਗੇ ਤੇ ਇੱਥੇ category ਵਾਲੀ ਆਪਸ਼ਨ ਆ ਜਾਂਦੀ ਹੈ। ਆਪਣੀ ਮਨਪਸੰਦ ਆਪਾਂ category ਰੱਖ ਸਕਦੇ, ਕਿਉਂਕਿ ਆਪਣੇ ਚੈਨਲ ਦੇ ਹਿਸਾਬ ਨਾਲ ਜੋ ਅਸੀਂ ਆਪਣੇ ਚੈਨਲ 'ਤੇ ਅਪਲੋਡ ਕਰਦੇ ਹਾਂ ਉਹਨੂੰ ਉਸੇ ਹਿਸਾਬ ਨਾਲ category ਸੈੱਟ ਕਰਾਂਗੇ। ਇਹਨੂੰ ਦੱਬਿਆ ਤੇ ਸਾਰੀਆਂ ਕੈਟਾਗਰੀਆਂ ਹੈ, ਉਹ ਆਪਣੇ ਆਪਣਾ ਚੈਨਲ ਦੇ ਅਕੋਰਡਿੰਗ ਦੇ ਹਿਸਾਬ ਨਾਲ ਆਪਾਂ ਕੈਟਾਗਰੀਆਂ ਲਾਉਣੀਆਂ। ਇਹਨਾਂ ਵਿੱਚੋਂ ਕਿਹੜੀ ਲਾਉਣੀ ਆ, ਗੇਮਿੰਗ ਦੀ ਆ, ਮਿਊਜ਼ਿਕ ਆ, ਇੱਥੇ ਹਰ ਇੱਕ ਚੈਨਲ ਦੇ ਹਿਸਾਬ ਨਾਲ category ਦਿੱਤੀ ਗਈ ਆ। ਉਹ ਤੁਹਾਡੀ ਚਾਇਸ ਆ ਕਿ ਤੁਸੀਂ ਕਿਹੜੀ ਲਾਉਣੀ ਆ। ਬਸ ਤੁਸੀਂ ਇੱਕ ਵਾਰੀ ਲਾ ਕੇ ਤੇ ਇਹਨੂੰ ਛੱਡ ਦੇਣਾ, ਸੇਵ ਕਰ ਦੇਣਾ, ਮੁੜ ਕੇ ਤੁਹਾਨੂੰ ਕੋਈ ਲੋੜ ਨਹੀਂ। ਵੀਡੀਓ ਜਦੋਂ ਅਪਲੋਡ ਕਰਨੀ ਹੈ, category ਆਪੇ ਸੈੱਟ ਰਹਿਣੀ ਆ ਤੇ ਆਪੇ ਹੀ ਲੱਗੀ ਰਹਿਣੀ ਵੀਡੀਓ।
ਤੇ ਜੇਕਰ ਤੁਹਾਨੂੰ ਇਹ category ਆਪਣੇ ਚੈਨਲ ਦੇ ਹਿਸਾਬ ਨਾਲ ਨਹੀਂ ਪਤਾ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਮੈਂ ਤੁਹਾਨੂੰ ਸਾਰੇ ਚੈਨਲਾਂ ਦੇ ਹਿਸਾਬ ਨਾਲ category ਦੱਸ ਦਾਂਗੀ ਕਿ ਆਹ ਚੈਨਲ ਦੇ ਹਿਸਾਬ ਨਾਲ ਆਹ category ਆਉਂਦੀ ਹੈ। ਤੇ ਬਾਕੀ ਆਪਣੀ ਲੈਂਗੁਏਜ ਵੀ ਸੈੱਟ ਕਰਨੀ ਜ਼ਰੂਰੀ ਹੁੰਦੀ ਹੈ, ਤੇ ਇਹ ਵੀ ਤੁਸੀਂ ਆਪਣੀ ਲੈਂਗੁਏਜ ਵੀ ਸੈੱਟ ਕਰ ਲਿਓ। ਤੁਸੀਂ ਪੰਜਾਬੀ 'ਚ ਬੋਲਦੇ ਹੋ ਜਾਂ ਹਿੰਦੀ ਵਿੱਚ ਬੋਲਦੇ ਹੋ, ਫਿਰ ਉਸੇ ਆਡੀਅੰਸ ਤੱਕ ਤੁਹਾਡੀ ਵੀਡੀਓ ਜਾਏਗੀ, ਤਾਂ ਹੀ ਤੁਹਾਡੇ ਵਿਊ ਆਉਣਗੇ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਜੇ ਤੁਸੀਂ ਕੁਛ ਜਾਣਨਾ ਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ।